ਆਜੋ ਫਿਰ ਛੱਡੀਏ ਜਾਨਵਰ। ਚਲੋ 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 ਚਲੋ, ਫਟਾਫਟ ਫਟਾਫਟ, ਚੱਲ ਵੀ ਚੱਲ ਚੱਲ ਚੱਲ। ਤੈਨੂੰ ਕੀ ਹੋ ਗਿਆ? ਚੱਲ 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 ਚੱਲ। ਆ ਜਾਓ ਵੀ ਤੁਸੀਂ, ਆ ਜਾਓ, ਆ ਜਾਓ ਵੀ, ਭੱਜ ਕੇ ਭੱਜ ਕੇ ਭੱਜ ਕੇ, ਸ਼ਾਬਾਸ਼। ਚੱਲ ਚੱਲ ਤੂੰ ਵੀ, ਆ ਜਾਓ ਬਈ ਤੁਸੀਂ ਆ ਜਾਓ। ਚਲੋ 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 ਚਲੋ, ਸ਼ਾਬਾਸ਼। ਡਾਕੂ ਜੀ ਆ ਜਾਓ ਆ ਜਾਓ ਆ ਜਾਓ ਆ ਜਾਓ। ਓਏ ਹੋਏ ਓਏ ਹੋਏ, ਚੂਚੇ ਦਿੱਤੇ ਸਾਰੇ ਛੱਡ ਬਈ। ਤੇ ਇੱਧਰ ਪਿਆ ਹਰਾ ਤੇ ਇੱਧਰ ਬੈਲਾ ਕਸਮਾਨ ਪਾਈ ਜਾਂਦੀ ਆ। ਬਹਿ ਜਾ ਬਹਿ ਜਾ ਬਹਿ ਜਾ, ਓ ਬੈਲਾ ਬੈਲਾ, ਬਹਿ ਜਾ ਬਹਿ ਜਾ। ਕੀ ਗੱਲ ਆ? ਬਹਿ ਜਾ। ਜਾਨਵਰ ਦਿੱਤੇ ਸਾਰੇ ਛੱਡ ਬਈ, ਆਜੋ ਫਿਰ ਚੱਲੀਏ ਆਪਾਂ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਅੱਜ ਬਈ ਪਹੁੰਚੇ ਆਪਾਂ ਗੋਪੀ ਤੇ ਜੱਸੀ ਹੋਰਾਂ ਦੇ ਘਰੇ, ਤੇ ਇਹਨਾਂ ਨੇ ਬਈ ਖੁੱਡੇ ਪਾਏ ਨੇ ਨਵੇਂ, ਤੇ ਉਹ ਤੁਹਾਨੂੰ ਦਿਖਾਵਾਂਗੇ, ਤੇ ਨਾਲੇ ਅੱਜ ਲਾਵਾਂਗੇ ਜੋੜੇ। ਇੱਧਰ ਕੱਢ ਰੱਖੀਏ ਨੇ ਕਬੂਤਰ ਕਬੂਤਰੀਆਂ, ਸੱਤ ਨਵੀਆਂ ਜੋੜੀਆਂ ਲਾਉਣੀਆਂ ਨੇ, ਉਹ ਲਾਵਾਂਗੇ। ਤੇ ਇੱਧਰ ਸਾਫ ਸਫਾਈਆਂ ਚੱਲੀ ਜਾਂਦੀਆਂ ਨੇ। ਤੇ ਜੋੜੀਆਂ ਲਾਉਣ ਤੋਂ ਪਹਿਲਾਂ ਬਈ ਇੱਧਰ ਦਵਾਈ ਲਿਆਂਦੀ ਹੈਗੀ, ਤਾਂ ਵੀਰੇ ਆਹ ਡੋਲੀਆਂ ਦੇ ਉੱਤੇ ਦਵਾਈ ਮਾਰਾਂਗੇ ਤਾਂ ਕਿ ਸਾਰੇ ਕੀਟਾਣੂ ਨਿਕਲ ਜਾਣ। ਤੇ ਦਵਾਈ ਹੈਗੀ ਆ ਟੈਕ ਟਿੱਕਾ, ਆਹ ਦਵਾਈ ਆ ਬਈ, ਦੇਖੋ ਸਕਰੀਨਸ਼ਾਟ ਲੈ ਲਓ ਬਈ।
ਟੈਕ ਟਿੱਕਾ ਉਹਦਾ।
ਆਹ ਦਵਾਈ ਵੀਰੇ ਖੁੱਡਿਆਂ 'ਚ ਵੀ ਮਾਰ ਸਕਦੇ ਆਪਾਂ ਕਬੂਤਰਾਂ ਦੇ ਤੇ ਡੋਲੀਆਂ 'ਚ ਵੀ, ਤਾਂ ਕੋਈ ਵੀ ਕੀਟਾਣੂ ਹੋਣਗੇ, ਜਰਾਸੀਮ ਹੋਣਗੇ, ਚਿੱਚੜ ਚੋਚੜ ਸਭ ਕੁਝ ਨਿਕਲ ਜਾਂਦਾ, ਕੁਝ ਨਹੀਂ ਰਹਿੰਦਾ। ਦੋਨੇ ਡੋਲੀਆਂ ਸਾਫ਼ ਹੋ ਗਈਆਂ ਬਈ, ਉਹਦੇ ਵਿੱਚ ਨੇ ਚਾਰ ਖਾਨੇ, ਇਹਦੇ 'ਚ ਨੇ ਤਿੰਨ, ਤਾਂ ਟੋਟਲ ਸੱਤ ਖਾਨੇ ਨੇ ਤੇ ਸੱਤ ਹੀ ਜੋੜੀਆਂ ਲਾਵਾਂਗੇ। ਤੇ ਜੋੜੀਆਂ ਲਾਉਣ ਤੋਂ ਪਹਿਲਾਂ ਸਾਰੀਆਂ ਜੋੜੀਆਂ ਨੂੰ ਨਵਾਵਾਂਗੇ ਦਵਾਈ ਦੇ ਵਿੱਚ, ਫਿਰ ਛੱਡਾਂਗੇ। ਜੋੜੀਆਂ ਲਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਖੁੱਡੇ ਉੱਤੇ ਚੱਲ ਕੇ, ਜਿਹੜੇ ਤਾਹਾਂ ਪਾਏ ਹੋਏ ਨੇ ਬਈ। ਦੋ ਉੱਤੇ ਪਾਏ ਨੇ ਖੁੱਡੇ ਤੇ ਦੋ ਸਾਹਮਣੇ ਪਾਏ ਨੇ ਉਧਰ।
ਉਹ ਥੋੜੀ ਜਿਹੀ ਪਾਈ ਨਾਲ ਬਾਹਲੀ ਨਾ ਪਾਲੀ।
ਥੋੜੀ ਜਿਹੀ ਪਾਈ ਬਸ ਦੇਖ ਕੇ ਜੇ।
ਤੇਰੇ ਕਰਾਮ ਕਰਾ ਲੈ।
ਕਿੰਨੇ ਲੀਟਰ ਪਾਣੀ ਪੈਂਦਾ? ਪੰਜ ਲੀਟਰ ਪੈਂਦਾ ਹੋਣਾ ਜਾਂ।
ਦਵਾਈ ਹੋ ਗਈ ਤਿਆਰ ਬਈ, ਬੱਠਲ ਦੇ ਵਿੱਚ ਦਵਾਈ ਪਾ ਲਈ ਥੋੜੀ ਜੀ, ਢੱਕਣ ਕਪਾਈ ਆ ਹਨਾ ਇੱਕ ਢੱਕਣ, ਤੇ ਜਿਹੜੀ ਤੁਹਾਨੂੰ ਦਵਾਈ ਪਹਿਲਾਂ ਦਿਖਾਈ ਸੀ ਉਹ ਟਿਕ ਟਿਕ ਜੀ ਉਹ ਪਾਈ ਆ ਇਹਦੇ 'ਚ। ਤੇ ਕਬੂਤਰ ਦਾ ਮੂੰਹ ਬਾਹਰ ਰੱਖਣਾ ਹਨਾ ਜਦੋਂ ਨਮਾਉਣਾਗਾ। ਲਓ ਬਈ ਇੱਧਰ ਆ ਗਏ ਕਬੂਤਰ। ਪਹਿਲਾ ਕਬੂਤਰ ਆ ਸੀ ਬਈ, ਕਬੂਤਰੀ ਆ, ਇਹ ਤੋਂ ਸ਼ੁਰੂਆਤ ਕਰਾਂਗੇ ਨਮਾਉਣ ਦੀ। ਆਹ ਤਰੀਕਾ ਬਈ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਧੌਣ ਬਾਹਰ ਰੱਖਣੀ ਆ, ਬਾਕੀ ਸਾਰਾ ਅੰਦਰ ਕਬੂਤਰ।
ਓਟੇ ਮਾਰ।
ਤੇ ਕਬੂਤਰ ਨੂੰ ਥੋੜ੍ਹਾ ਜਿਹਾ ਮਲਦੇ ਬਈ ਹੱਥ ਹਨਾ, ਫੇਰਦੇ ਫੰਗਾਂ ਥੱਲੇ ਤੇ ਸਾਰੇ ਕਿਤੇ ਪੋਟੇ ਪੂਟੇ 'ਚ, ਬਾਕੀ ਪੱਲਿਆਂ ਦੇ ਅੰਦਰ ਸਾਰੇ ਕਿਤੇ ਬਈ ਹਨਾ, ਤੇ ਜਮਾਂ ਸਾਫ਼ ਹੋ ਜਾਂਦਾ ਕਬੂਤਰ, ਕੋਈ ਕੀਟਾਣੂ ਨਹੀਂ ਰਹਿੰਦਾ। ਜਿਹੜਾ ਪਾਊਡਰ ਹੁੰਦਾ ਬਈ ਉਹਦੇ ਨਾਲੋਂ ਵੱਧ ਕੰਮ ਕਰਦੀ ਹੈ ਇਹ। ਬਸ ਅੱਖਾਂ ਬਚਾ ਕੇ ਰੱਖੇ ਬਈ ਕਬੂਤਰ ਦੀਆਂ, ਬਾਕੀ ਹੋਰ ਕੋਈ ਚੱਕਰ ਨਹੀਂ। ਤਾਂ ਇਹ ਨਮਾ ਕੇ ਬਈ ਐਂ ਡੋਲੀ 'ਚ ਛੱਡੀ ਚੱਲਾਂਗੇ।
ਹੁਣ ਕਰਦਾ ਬੱਬਲ ਪੁੱਛ ਨਹੀਂ।
ਪੋਟੇ ਤੇ ਬਾਹਲਾ ਗਰਦਨ ਜੀ ਤੇ ਹੱਥ ਮਾਰਿਆ ਕਰ, ਇੱਥੇ ਹੁੰਦਾ।
ਬਸ ਉੱਥੇ ਰੱਖ ਤੂੰ, ਬਾਹਲੀ ਥੱਲੇ ਕਰੀ ਜਾਂਦੇ ਕਦੇ ਉਹ ਰੋਡ ਤੇ ਮੰਨੀ ਨਹੀਂ ਕਬੂਤਰੀ ਜ਼ਹਿਰ ਹੀ ਹੈ ਜੰਮੀ ਦੀ ਚੱਕਰ ਆਪਦੇ ਨਾਲ ਲਾ। ਕਬੂਤਰੀ ਨੂੰ ਦੂਜਾ ਥਾਂ ਤਾਂ ਲੈਣੀ ਨਹੀਂਗਾ।
ਦੂਜੀ ਕਬੂਤਰੀ ਵੀ ਨਮਾਈ ਗਈ। ਆਹ ਸੀ ਬਈ ਚੌਥੀ, ਦੋ ਰਹਿ ਗਈਆਂ। ਇਹ ਤੋਂ ਬਾਅਦ ਟੋਟਲ ਸੱਤ ਜੋੜੀਆਂ ਲਾਉਣੀਆਂ ਨੇ।
ਕਬੂਤਰੀ ਦੀ ਮੈਨੂੰ ਅੱਖ ਉੱਟੀ ਲੱਗਦੀ ਹੈ, ਕੀ ਚੱਕਰ ਉਹਦੇ ਤੇ।
ਤਾਂ ਬਈ ਜਿਹੜੇ ਕੀਟਾਣੂ ਹੁੰਦੇ ਨੇ ਜਿਹੜੇ ਕਬੂਤਰ ਦੇ ਹੋਣ, ਉਹਦੀ ਬਾਹਰ ਆ ਜਾਂਦੇ ਨੇ ਨਿਕਲ ਕੇ। ਆ ਗਿਆ, ਹਾਂ ਹਾਂ ਹਾਂ, ਆ ਗਿਆ ਬਈ ਦੇਖੋ।
ਕਾ ਆ ਗਿਆ।
ਦੋ ਆ ਗਏ, ਇੱਕ ਤਾਂ ਪਹਿਲਾਂ ਆ ਆ ਗਿਆ, ਹੁਣ ਇੱਕ ਆ ਆ ਗਿਆ।
ਕਾ ਆ ਗਿਆ। ਤਿੰਨ ਚਾਰ।
ਆਹ ਦੇਖੋ ਬਈ ਕਿੰਨੇ ਆਏ ਨੇ, ਹੈਗੇ ਛੋਟੇ ਛੋਟੇ ਨੇ।
ਉਹਨਾਂ ਨੂੰ ਦਵਾ ਤੜਾਉਣਾ ਪਵੇ।
ਹੂੰ, ਦੋ ਕੁ ਮਿੰਟ ਅੰਦਰ ਰੱਖਣਾ ਪੈਂਦਾ ਬਈ, ਫੇਰ ਬਾਹਰ ਆਉਂਦੇ ਨੇ।
ਕਿੰਨੇ ਆ ਗਏ? ਇੱਕ, ਦੋ।
ਇਹਦੇ ਚਾਰ ਪੰਜ ਨਿਕਲੇ। ਹੁਣ ਵਾਰੀ ਆ ਗਈ ਬਈ ਕਬੂਤਰਾਂ ਦੀ। ਕਬੂਤਰੀਆਂ ਦਿੱਤੀਆਂ ਛੱਡ, ਤੇ ਇਸ ਤੋਂ ਬਾਅਦ ਦੇਖਿਓ ਬਈ ਕਬੂਤਰ ਜਮਾਂ ਦੁੱਧ ਵਰਗੇ ਨਿਕਲੇ ਆਉਣਗੇ, ਚਿੱਟੇ ਜਮਾਂ ਐਨ ਜਮਾਂ ਚਿੱਟੇ ਨਿਕਲੇ ਆਉਣਗੇ।
ਉਹ ਧੁੱਪ ਧੁੱਪ ਹੈ, ਛੇਤੀ ਸੁੱਕ ਜੂ ਕਬੂਤਰ। ਆ ਉਤਲੇ ਉਤਲੇ ਚ ਪਾਇਆ, ਕੱਲੇ ਹੈਗਾ ਇੱਥੇ ਉੱਤੇ ਪਿਆ ਕਿ ਅੰਦਰ ਪਿਆ ਗਿਆ।
ਆਹ ਨਿਕਲੇ ਦੋ ਹੋਰ। ਬਹੁਤ ਨਿਕਲਦੇ ਨੇ ਹਨਾ ਕੀਟਾਣੂ ਜੀ।
ਮਾਰ ਕੇ ਮਾਤਾ।
ਕਬੂਤਰ ਤੇ ਕਬੂਤਰੀਆਂ ਬਈ ਦੋਨੇ ਨਮਾਏ ਗਏ, ਤੇ ਥੋੜੇ ਟਾਈਮ ਤੱਕ ਜੋੜੇ ਪਾਉਣੇ ਆ, ਇੰਨੇ ਇਹਨਾਂ ਨੂੰ ਸੁੱਕ ਲੈਣ ਦੋ। ਡੋਲੀਆਂ ਬਈ ਇੱਧਰ ਲਾ ਲੀਆਂ, ਇੱਥੇ ਲਾਵਾਂਗੇ ਜੋੜੇ। ਇੱਕ ਇੱਧਰ ਲਾ ਲਈ ਡੋਲੀ, ਇੱਕ ਇਹਦੇ ਨਾਲ ਲਾਤੀ। ਆ ਜਾਓ ਬਈ ਫਿਰ ਜੋੜੀਆਂ ਲਾਉਨੇ ਆ ਹੁਣ। ਆਹ ਸੀ ਬਈ ਪਹਿਲੀ ਜੋੜੀ, ਪਹਿਲੀ ਇਹਨਾਂ ਦੀ ਲਾਵਾਂਗੇ। ਲਾਲ ਸਿਰਾ ਕਬੂਤਰਾ, ਰੱਤੀ ਕਬੂਤਰੀ ਆ, ਖੱਟੀਆਂ ਅੱਖਾਂ ਦੀ ਕਬੂਤਰੀ ਆ, ਚਿੱਟੀਆਂ ਅੱਖਾਂ ਦਾ ਕਬੂਤਰ ਆ। ਤੇ ਇਹਨਾਂ ਦਾ ਜੋੜਾ ਆਪਾਂ ਕਿਹੜੇ ਲੁੱਟ ਲਾਈ ਜਾਂਦੇ ਆ? ਮੰਨ ਲਾ ਗਰਮ ਨਾਲ ਠੰਡਾ?
ਦੋਨੇ ਗਰਮ ਨੇ।
ਦੋਨੇ ਗਰਮ ਨੇ, ਠੀਕ ਆ। ਤਾਂ ਬਈ ਦੋਨੇ ਗਰਮ ਨੇ, ਤੇ ਜੋੜੀ ਦੇਖੋ ਬਈ। ਬਾਕੀ ਬਈ ਸੱਤ ਜੋੜੀਆਂ ਲਾਵਾਂਗੇ ਬਿੰਦਰ ਵਾਲਿਆਂ ਚੋਂ ਆ ਇਹ। ਤੇ ਦੱਸਿਓ ਜਰੂਰ ਤੁਹਾਨੂੰ ਕਿਹੜਾ ਜੋੜਾ ਸਹੀ ਲੱਗਿਆ, ਕਿਹੜਾ ਫਿੱਟ ਬੈਠਾ, ਜਿਹਨੂੰ ਜਿਹਨੂੰ ਜਿਹੜਾ ਲੱਗਿਆ ਦੱਸਿਓ ਬਈ ਕਮੈਂਟ ਕਰਕੇ। ਬਾਕੀ ਬਈ ਜਿਹੜੇ ਆਪਾਂ ਮੰਨੇ ਤੋਂ ਕਬੂਤਰ ਲਿਆਂਦੇ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਦੇ ਜੋੜੇ ਵੀ ਵਿੱਚ ਲਾਉਣੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਜੋ ਕਬੂਤਰ
ਉਹਦੇ ਦਾ ਸ਼ੌਂਕ ਕਰਵਾਇਆ ਨਹੀਂ ਸੀਗਾ, ਤਿੰਨ ਚਾਰ ਜੋੜੀਆਂ ਲਿਆਂਦੀਆਂ ਸੀ ਉਹਦੇ।
ਪਰਸੋਂ ਤੱਕ ਜੋੜਾ ਮਿਲ ਰਿਹਾ।
ਤਾਂ ਅੱਜ ਦਿਖਾਉਂਦੇ ਆ ਤੁਹਾਨੂੰ
ਖੱਟਿਆਂ ਕਬੂਤਰ ਹੈ।
ਜਿਹੜੇ ਮੰਨੇ ਵਾਲੇ ਜੋੜੇ ਹੋਏ ਉਹ ਦਿਖਾ ਦੀ, ਉਹਦੇ ਆਪਾਂ ਸ਼ੌਂਕ ਕਰਾਇਆ ਨਹੀਂ ਸੀਗਾ।
ਆ ਕਿਹੜਾ ਕਬੂਤਰ ਹੈ?
ਇਹ ਆਉਂਦਾ ਆਪਣਾ।
ਲੋ ਬਈ, ਆਹ ਸੀ ਦੂਜੀ ਜੋੜੀ, ਇਹ ਵੀ ਖੱਟੀਆਂ ਤੇ ਚਿੱਟੀਆਂ ਅੱਖਾਂ ਦੀ ਜੋੜੀ ਆ। ਇਹ ਵੀ ਗਰਮ ਨੇ ਦੋਨੇ,
ਕਬੂਤਰੀ ਗਰਮ ਆ, ਕਬੂਤਰ ਠੰਡਾ।
ਕਬੂਤਰ ਠੰਡਾ ਤੇ ਕਬੂਤਰੀ ਗਰਮ ਆ। ਆਹ ਸੀ ਬਈ ਦੂਜੀ ਜੋੜੀ, ਦੇਖੋ। ਲਓ ਜੀ, ਇਹਨੂੰ ਵੀ ਛੱਡ ਦਿੰਨੇ ਆਪਾਂ ਅੰਦਰ। ਉਧਰ ਤੇ ਉਧਰ ਆਹ ਦੋ ਖਾਨਿਆਂ 'ਚ ਜੋੜੀਆਂ ਲੱਗ ਗਈਆਂ, ਹੁਣ ਵਾਰੀ ਤੀਜੀ ਆ।
ਆ ਲੈ, ਆ ਮੰਨੇ ਵਾਲੇ ਨੇ।
ਲਓ ਜੀ, ਹੁਣ ਆ ਗਈ ਮੰਨੇ ਵਾਲੀ ਜੋੜੀ ਜਿਹੜੀ ਆਪਾਂ ਪਰਸੋਂ ਲਿਆਂਦੇ ਨੇ। ਦੇਖੋ ਬਈ, ਆਹ ਨੇ ਬਈ, ਇੱਕ ਆਹ ਜੋੜੀ ਗਿਫਟ ਦਿੱਤੀ ਹੈਗੀ। ਆਹ ਕਬੂਤਰ ਆ ਸ਼ਾਹ ਅੱਖਾ, ਇਹ ਕਬੂਤਰੀ ਹੈ ਸ਼ਾਹ ਅੱਖੀ ਤੇ ਚਿੱਟੀਆਂ ਦਾ ਕਬੂਤਰ ਆ।
ਕਬੂਤਰੀ।
ਤਾਂ ਵੀ ਇੱਕ ਆਹ ਜੋੜੀ ਗਿਫਟ ਦਿੱਤੀ ਸੀ ਤੇ ਇਹਨਾਂ ਦਾ ਜੋੜਾ ਲਾਉਣ ਲੱਗਿਆ। ਬਾਕੀ ਰੰਗ ਲਾਇਆ ਹੋਇਆ ਦੋਨਾਂ ਦੇ ਇੱਕੋ ਜਿਹਾ, ਸਿਰਾਂ ਤੇ ਨਾਲੇ ਪੂਛਾਂ ਤੇ।
ਉੱਧਰ ਥੱਲੇ ਛੱਡ ਦੇ ਤੂੰ।
ਆਹ ਸੀ ਤੀਜੀ ਜੋੜੀ, ਉਹ ਥੱਲੇ ਛੱਡਤੀ।
ਉਹ ਕੱਢ ਲੈ ਇਸੇ ਕਬੂਤਰੀ। ਸ਼ਾਹ ਕੀ ਸ਼ਾਹ ਕੀ ਸ਼ਾਹ ਕੀ।
ਆ ਵੀ ਕਬੂਤਰੀ ਮੰਨੇ ਕਬੂਤਰ
ਆਹ ਸੀ ਬਈ ਚੌਥੀ ਜੋੜੀ, ਇਹ ਵੀ ਮੰਨੇ ਵਾਲੀ ਜੋੜੀ ਆ ਹਨਾ।
ਨਾ, ਉਹ ਕਬੂਤਰ ਆਪਣਾ, ਕਬੂਤਰੀ ਮੰਨੇ।
ਕਬੂਤਰ ਆਪਣਾ ਤੇ ਇੱਕ ਆਹ ਕਬੂਤਰੀ ਮੰਨੇ ਵਾਲੀ ਆ ਬਈ। ਦੇਖੋ ਸ਼ਾਹ ਅੱਖੀ ਤੇ ਇਧਰ ਆਹ ਕਬੂਤਰ ਆ ਆਪਣਾ ਖੱਟੀ ਤੇ ਕਾਲੀ ਅੱਖ ਦਾ। ਇਧਰੋਂ ਵੀ ਅੱਖ ਦੇਖੋ ਬਈ ਕਿਹੋ ਜੀ ਆ। ਤਾਂ ਬਈ ਇੱਕ ਇਹਨਾਂ ਦਾ ਜੋੜਾ ਲਾਉਣ ਲੱਗੇ ਆ। ਆਹ ਸੀ ਆਪਣਾ ਚੌਥਾ ਜੋੜਾ।
ਆ ਛੱਡ ਦੇ ਕਬੂਤਰੀ ਇੱਥੇ।
ਆਹ ਕਬੂਤਰੀ ਇਹਦੇ ਨਾਲ ਲਾਉਣੀ।
ਇੱਧਰ ਆ ਗਿਆ ਬਈ ਪੰਜਵਾਂ ਜੋੜਾ, ਇਹ ਵੀ ਮੰਨੇ ਵਾਲਿਆਂ ਚੋਂ, ਇਹ ਆਪਣੇ ਆ।
ਨਾ ਇਹ
ਲਓ ਜੀ, ਇਹ ਵੀ ਚਿੱਟੀ ਤੇ ਖੱਟੀ ਅੱਖ ਦਾ ਗਾ। ਇਹ ਵੀ ਦੋਨੇ ਗਰਮ ਆ ਕਿ ਗਰਮ ਠੰਡੇ?
ਇਹ ਠੰਡੀ ਹੈ, ਠੀਕ ਨੇ ਦੋਨੇ।
ਦੋਨੇ ਠੀਕ ਆ ਬਈ, ਬਲੇ ਨਾ ਗਰਮ ਆ ਨਾ ਜ਼ਿਆਦਾ ਠੰਡੇ ਆ। ਤੇ ਦੇਖੋ ਬਈ, ਆਹ ਸੀ ਪੰਜਵਾਂ ਜੋੜਾ। ਪੰਜ ਹੋ ਗਏ ਹਨਾ, ਤਾਂ ਵੀ ਪੰਜ ਹੋ ਗਏ, ਦੋ ਕੁ ਰਹਿ ਗਏ ਬਸ।
ਉਹ ਦੇਖੀ, ਕਬੂਤਰ ਛੱਡ ਦੇ ਇੱਧਰ।
ਹੁਣ ਆਊਗਾ ਬਈ ਛੇਵਾਂ ਜੋੜਾ।
ਆ ਕਬੂਤਰ
ਆ ਸੀ ਬਈ ਛੇਵੀਂ ਜੋੜੀ। ਆ ਮੰਨੇ ਵਾਲਾ ਕਬੂਤਰ ਆ ਬਈ, ਤੇ ਆ ਘਰ ਦੀ ਕਬੂਤਰੀ ਹੈ, ਤੇ ਆ ਮੰਨੇ ਨੇ ਕਬੂਤਰ ਗਿਫਟ ਦਿੱਤਾ ਸੀ ਚਿੱਟੀਆਂ ਅੱਖਾਂ ਦਾ। ਤਾਂ ਬਈ ਇਹਨਾਂ ਦੋਨਾਂ ਦਾ ਆਪਸ ਚ ਲਾਉਣ ਲੱਗਿਆ ਜੋੜਾ। ਲਓ ਜੀ, ਆ ਛੇਵਾਂ ਜੋੜਾ।
ਕਿਹਦੇ ਛੱਡਣੇ ਨੇ?
ਇਹ ਛੱਡ ਦੇ।
ਉਹ ਚੱਕ ਲਿਆ, ਦਿਖਾ ਦੇ ਤੇਰਾ ਸੱਤਵਾਂ ਜੋੜਾ।
ਹੁਣ ਆਊ ਵੀਰੇ ਲਾਸਟ ਸੱਤਵਾਂ ਜੋੜਾ, ਉਹ ਵੀ ਮੰਨੇ ਵਾਲਿਆ
ਨਾ, ਉਹ ਆਪਣਾ ਪੁਰਾਣਾ ਘਰ ਦੇ ਕਬੂਤਰ ਨੇ, ਉਹ ਤਾਂ ਪਾਸ ਆਪਣਾ ਜੋੜਾ।
ਪੁਰਾਣੇ ਘਰ ਦੇ ਕਬੂਤਰ ਆ। ਠੀਕ ਆ ਬਈ, ਉਹੀ ਆ ਜਿਨ੍ਹਾਂ ਦੀ ਦਾਨੇ ਵਾਲੇ ਛੱਡੀ ਸੀ ਆਪਾਂ।
ਹਾਂ, ਛੇਵੀਂ।
ਲਓ ਜੀ, ਆਹ ਸੀ ਲਾਸਟ ਜੋੜਾ, ਇਹ ਘਰ ਦਾ ਜੋੜਾ ਬਈ। ਇਹ ਜੋੜੀ ਪਾਸ ਆ, ਇਹ ਆਪਸ 'ਚ ਹੀ ਲਾਵਾਂਗੇ ਇਸ ਵਾਰ ਵੀ। ਬਹੁਤ ਵਧੀਆ ਉੱਡੇ ਨੇ ਬਈ ਇਹਨਾਂ ਦੇ ਅੱਗੇ ਹਨਾ ਧੀ ਪੁੱਤ, ਖੱਟੀਆਂ ਅੱਖਾਂ ਦਾ ਤੇ ਚਿੱਟੀਆਂ ਅੱਖਾਂ ਦਾ। ਜ਼ਿਆਦਾਤਰ ਜੋੜੇ ਹੀ ਲੱਗੇ ਨੇ, ਖੱਟੀਆਂ ਤੇ ਚਿੱਟੀਆਂ ਦੇ ਲੱਗੇ ਨੇ। ਤੇ ਬਈ ਆਹ ਜੋੜੀ ਵੀ ਬਾਕੀ ਘੈਂਟ ਆ ਹਨਾ, ਬੱਚੇ ਬਹੁਤ ਉੱਡਦੇ ਨੇ ਬਈ ਇਹਨਾਂ ਦੇ। ਤਾਂ ਬਈ ਆਹ ਸੀ ਸੱਤਵਾਂ ਜੋੜਾ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸੱਤ ਜੋੜਿਆਂ ਚੋਂ ਕਿਹੜਾ ਕਿਹੜਾ ਜੋੜਾ ਵਧੀਆ ਲੱਗਿਆ। ਇਹਨੂੰ ਛੱਡ ਦਿੰਦੇ ਇੱਥੇ।
ਤਾਂ ਬਈ ਜੋੜੇ ਸਾਰੇ ਲੱਗੇ, ਕੰਮ ਓਕੇ ਆ। ਆਜੋ ਹੁਣ ਆਪਾਂ ਮਾੜਾ ਜਿਹਾ ਖੁੱਡਿਆਂ ਤੇ ਨਿਗਾਹ ਮਾਰ ਆਈਏ, ਖੁੱਡੇ ਦੇਖ ਆਈਏ ਕਿਵੇਂ ਨੇ। ਬਾਕੀ ਬਈ ਜੋੜੀਆਂ ਬਾਰੇ ਪੱਕਾ ਦੱਸਿਓ, ਕਿਹੜੇ ਨੂੰ ਕਿਹੜਾ ਜੋੜਾ ਵਧੀਆ ਲੱਗਿਆ, ਪੱਕਾ ਦੱਸਿਓ ਕਮੈਂਟ ਕਰਕੇ। ਆਹ ਕਬੂਤਰ ਤਾਂ ਲੱਗ ਵੀ ਗਏ, ਤਾਂ ਲਾ ਲੂ ਦੋ ਦਿਨਾਂ 'ਚ ਜੋੜਾ, ਆਹ ਵੀ ਲਾ ਲੂ ਦੋ ਦਿਨਾਂ 'ਚ। ਬਸ ਆਹ ਥੋੜੇ ਜਿਹੇ ਠੰਡੇ ਬੈਠੇ ਨੇ। ਹਾਂ, ਇਹ ਰੱਤੇ ਠੰਡੇ ਬੈਠੇ ਆ। ਉਹ ਤਾਂ ਲੱਗ ਵੀ ਗਈ ਮੈਨੂੰ ਲੱਗਦਾ। ਉਹ ਦੇਖ ਚੁੰਝਾਂ ਮਲਾਈ ਜਾਂਦੇ, ਉਹਦਾ ਕਬੂਤਰੀ ਲੱਗ ਰਹੀ ਆ, ਉਹ ਤਾਂ ਲੱਗ ਵੀ ਗਿਆ ਲੈ। ਉਹ ਵੀ ਲੱਗ ਗਈ ਮਸਤ ਤੁਰੀ ਆ ਕਬੂਤਰੀ। ਉਧਰ ਵੀ ਉਹ ਕਬੂਤਰ ਵੀ ਪੂਰਾ ਚੱਲ ਰਿਹਾ ਹੈਗਾ। ਉਹ ਵਿਚਾਲੜੀ ਜੋੜੀ ਠੰਡੀ ਬੈਠੀ ਹੈ ਥੋੜੀ ਜੀ। ਆਹ ਜੋੜੀ ਤਾਂ ਮਿਲੀ ਪਈ ਆ ਬਈ, ਬਸ ਉਹ ਵੀ ਮਿਲ ਮਿਲ ਗਈ ਸਮਝ। ਆਜੋ ਬਈ ਫਿਰ ਦਿਖਾਈਏ ਤੁਹਾਨੂੰ ਖੁੱਡੇ। ਆਹ ਪਾਏ ਨੇ ਖੁੱਡੇ ਬਈ, ਦੇਖੋ ਦੋ ਪਾਏ ਨੇ ਉੱਤੇ ਤੇ ਦੋ ਪਾਏ ਨੇ ਥੱਲੇ। ਥੱਲੇ ਨੇ ਜੋੜੀਆਂ ਵਾਲੇ, ਆਹ ਨੇ ਬੱਚਿਆਂ ਵਾਲੇ। ਤੇ ਬਈ ਇਹ ਦਸ ਫੁੱਟ ਲੰਬੇ ਨੇ ਤੇ ਚੌੜੇ ਨੇ ਇਹ ਮੇਰੇ ਖਿਆਲ 'ਚ ਸੱਤ ਅੱਠ ਫੁੱਟ ਚੌੜੇ ਹੋਣੇ। ਬਾਕੀ ਆਇਓ ਆਪਾਂ ਦੇਖ ਲੈਨੇ ਆ, ਅੰਦਰ ਚੱਲਦੇ ਆ, ਅੰਦਰੋਂ ਦੇਖਦੇ ਆ। ਤੇ ਬਾਹਰੋਂ ਤਾਂ ਬਹੁਤ ਵਧੀਆ ਬਣੇ ਨੇ ਬਈ, ਬਹੁਤ ਸੋਹਣੇ ਆ। ਤੇ ਅੰਦਰੋਂ ਦੇਖਦੇ ਆ ਝੱਟ। ਲਓ ਬਈ ਦੇਖੋ ਫਿਰ, ਐਨ ਸਾਹਮਣੇ ਰਖਾਤੀ ਵੀਰੇ ਵਿੰਡੋ, ਰੋਸ਼ਨਦਾਨ। ਤੇ ਇੱਥੋਂ ਆਏ ਹਾਏ ਹਾਏ ਕਿਆ ਹਵਾ ਆਉਂਦੀ ਆ, ਪੂਰੀ ਵਧੀਆ ਹਵਾ ਆਉਂਦੀ ਆ ਬਈ ਫੁੱਲ। ਤੇ ਪਿਛਲੀ ਕੰਧ ਤੇ ਆ ਆ ਗਿਆ। ਤੇ ਦੇਖੋ ਬਈ ਇੰਨਾ ਚੌੜਾ, ਘੱਟੋ ਘੱਟ ਸੱਤ ਫੁੱਟ ਚੌੜਾ ਹੋਊ ਮੇਰੇ ਹਿਸਾਬ ਨਾਲ। ਤੇ ਉੱਤੇ ਛੱਤ ਤੇ ਪਵਾਤਾ ਬਈ ਲਾਲ ਪੱਥਰ। ਤੇ ਆਹ ਪਹਿਲਾਂ ਵਾਲਾ ਡਿਜ਼ਾਈਨ ਸੀ ਕੋਠੀ ਦਾ, ਇਹ ਬੰਦ ਨਹੀਂ ਕਰੇ ਕਿਉਂਕਿ ਵੀਰੇ ਆ ਵੀ ਹਵਾ ਦੀ ਕ੍ਰੋਸਿੰਗ ਦੇਣਗੇ ਸਾਰੇ ਹਨਾ, ਇਹਨਾਂ ਨੂੰ ਵਿੱਚ ਹੀ ਲੈ ਲਿਆ। ਤੇ ਉਸ ਤੋਂ ਬਾਅਦ ਵੀਰੇ ਹਲੇ ਪਲਾਸਟਰ ਕਰਾਉਣਾ, ਇਹ ਪਲਾਸਟਰ ਕਰਾ ਕੇ ਫਿਰ ਪੂਰੀ ਗੱਲਬਾਤ ਬਣ ਜੂਗੀ ਹਨਾ। ਤਾਂ ਦੇਖੋ ਬਈ ਖੁੱਡੇ ਵਧੀਆ ਖੁੱਲੇ ਪੈ ਗਏ ਤੇ ਗਾਡਰ ਪਾ ਕੇ ਉੱਤੇ ਪਾਤਾ ਪੱਥਰ, ਵਧੀਆ ਗੱਲਬਾਤ ਬਣ ਗਈ। ਬਾਕੀ ਆ ਜਾਓ ਬਈ ਦੂਜਾ ਦਿਖਾਉਂਦੇ ਆ। ਆਹ ਖੁੱਡਾ ਵੀ ਦੇਖੋ, ਖੁੱਲ ਜਾ। ਲਓ ਜੀ ਖੁੱਲ ਗਿਆ ਬਈ। ਦੇਖੋ ਬਈ ਆ ਵੀ ਸੇਮ ਹੀ ਬਣਾਇਆ ਬਈ, ਪਿੱਛੇ ਵਿੰਡੋ ਰਖਾਤੀ ਪੂਰੀ ਵਧੀਆ, ਫੁੱਲ ਹਵਾ ਆਉਂਦੀ ਆ। ਤੇ ਇੱਧਰ ਵੀ ਡਿਜ਼ਾਈਨ ਆ ਗਏ ਬਈ ਅਸੀਂ। ਤੇ ਇੱਥੋਂ ਹਵਾ ਕ੍ਰਾਸ ਹੋ ਕੇ ਤੇ ਜਦੋਂ ਪਲਾਸਟਰ ਕਰਾਉਣਗੇ ਇਹਦੇ ਵਿੱਚ ਬਈ ਇੱਟਾਂ ਕਢਾ ਦੇਣਗੇ ਤਾਂ ਕਿ ਹਵਾ ਐ ਟੱਪ ਜੇ ਹਨਾ ਪਰਲੇ ਖੁੱਡੇ 'ਚ। ਤੇ ਇਹਨਾਂ ਨੇ ਵਿਚਾਲੜੀ ਕੰਧ ਹੀ ਰੱਖੀ ਆ, ਇਹ ਤੇ ਨਹੀਂ ਕਰਾਇਆ ਕੁਛ, ਬਸ ਆਹ ਲਵਾਏ ਨੇ ਆਹ ਚੀਜ਼ਾਂ। ਤੇ ਦੇਖੋ ਬਈ ਸੇਮ ਸਾਰੀ ਇੱਕੋ ਹੀ ਛੱਤ ਆ ਤੇ ਦੋਨੇ ਖੁੱਡੇ ਵਧੀਆ ਖੁੱਲੇ ਪੈ ਗਏ ਬਈ, ਵਧੀਆ ਗੱਲਬਾਤ ਬਣ ਗਈ। ਤੇ ਆਜੋ ਚੱਲੀਏ ਬਾਹਰ ਹੁਣ। ਲਓ ਜੀ ਬਾਕੀ ਬਈ ਪਲਾਸਟਰ ਕਰਾਉਣੇ ਰਹਿੰਦੇ ਨੇ, ਪਲਾਸਟਰ ਕਰਾ ਕੇ ਬਹੁਤ ਘੈਂਟ ਲੱਗੂ ਚੀਜ਼ ਜਦੋਂ ਰੰਗ ਰੁੰਗ ਹੋ ਗਿਆ ਉੱਤੇ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਬਈ ਕਿਵੇਂ ਲੱਗੇ ਖੁੱਡੇ, ਕਿਵੇਂ ਲੱਗਿਆ ਬਾਈ ਹੋਰਾਂ ਦਾ ਨਵਾਂ ਸੈਟਅਪ।